ਸਾਡੇ YouTube channel ਤੇ ਤੁਹਾਡਾ ਸਭ ਦਾ ਸਵਾਗਤ ਹੈ। ਅੱਜ ਅਸੀਂ ਇੱਕ ਬਹੁਤ ਹੀ ਖਾਸ ਕਹਾਣੀ ਉੱਤੇ ਵਿਚਾਰ ਕਰਾਂਗੇ। ਇਹ ਕਹਾਣੀ ਹੈ ਬਾਬਲ ਅਤੇ ਫਾਰਸ ਦੀ ਗੁਲਾਮੀ ਤੋਂ ਪਰਮੇਸ਼ਵਰ ਦੇ ਲੋਕਾਂ ਦੀ ਵਾਪਸੀ ਦੀ। ਕੀ ਤੁਸੀਂ ਕਦੇ ਲੰਬੇ ਸਮੇਂ ਬਾਅਦ ਘਰ ਵਾਪਸ ਜਾਣ ਦੀ ਇੱਛਾ ਮਹਿਸੂਸ ਕੀਤੀ ਹੈ? ਯਹੂਦਾ ਦੇ ਗੁਲਾਮਾਂ ਨੇ ਇਸ ਨੂੰ ਬਹੁਤ ਡੂੰਘਾਈ ਨਾਲ ਅਨੁਭਵ ਕੀਤਾ ਜਦੋਂ ਉਹ ਬਾਬਲ ਤੋਂ ਆਪਣੀ ਜ਼ਿੰਦਗੀ ਅਤੇ ਮੰਦਰ ਨੂੰ ਦੁਬਾਰਾ ਬਣਾਉਣ ਲਈ ਵਾਪਸ ਪਰਤੇ। ਰਾਜਾ ਕੋਰਸ ਦੇ ਹੁਕਮ, ਜੋ ਕਿ ਦਾਨੀਏਲ ਦੇ ਪਰਮੇਸ਼ਵਰ ਦੀਆਂ ਕਹਾਣੀਆਂ ਤੋਂ ਪ੍ਰਭਾਵਿਤ ਸੀ, ਨੇ ਉਹਨਾਂ ਨੂੰ ਵਾਪਸ ਪਰਤਣ ਦੀ ਆਗਿਆ ਦਿੱਤੀ। ਪਰ ਅਸਲੀ ਕੰਮ ਤਾਂ ਉਦੋਂ ਸ਼ੁਰੂ ਹੋਇਆ ਜਦੋਂ ਉਹਨਾਂ ਨੇ ਆਪਣੀ ਧਰਤੀ ਤੇ ਕਦਮ ਰੱਖਿਆ। ਇਹ ਕੀ ਮਤਲਬ ਹੈ ਕਿ ਸਿਰਫ ਇੱਕ ਜਗ੍ਹਾ ਨੂੰ ਨਹੀਂ, ਬਲਕਿ ਇੱਕ ਭਾਈਚਾਰੇ ਨੂੰ ਵੀ ਦੁਬਾਰਾ ਬਣਾਉਣਾ। ਜ਼ਰੂਬਾਬਲ ਨੇ ਇੱਕ ਨਵੇਂ ਮੰਦਰ ਦੀ ਨੀਂਹ ਰੱਖਣ ਲਈ ਖੰਡਰਾਂ ਨੂੰ ਸਾਫ਼ ਕਰਨ ਦੀ ਅਗਵਾਈ ਕੀਤੀ, ਪਰ ਉਸ ਨੂੰ ਆਪਣੇ ਲੋਕਾਂ ਵਿੱਚ ਵਿਰੋਧ ਅਤੇ ਮਤਭੇਦਾਂ ਦਾ ਸਾਹਮਣਾ ਕਰਨਾ ਪਿਆ। ਜਦੋਂ ਅਸੀਂ ਕਹਿੰਦੇ ਹਾਂ ਕਿ ਸਿਰਫ ਇੱਕ ਜਗ੍ਹਾ ਨੂੰ ਹੀ ਨਹੀਂ, ਬਲਕਿ ਇੱਕ ਭਾਈਚਾਰੇ ਨੂੰ ਵੀ ਦੁਬਾਰਾ ਬਣਾਉਣਾ ਹੈ, ਤਾਂ ਇਸ ਦਾ ਮਤਲਬ ਹੈ ਕਿ ਕਿਸੇ ਇਮਾਰਤ ਜਾਂ ਸ਼ਹਿਰ ਨੂੰ ਦੁਬਾਰਾ ਖੜ੍ਹਾ ਕਰਨਾ ਹੀ ਕਾਫੀ ਨਹੀਂ ਹੁੰਦਾ। ਅਸਲ ਵਿੱਚ ਸਭ ਤੋਂ ਵੱਡਾ ਕੰਮ ਲੋਕਾਂ ਨੂੰ ਇਕਜੁੱਟ ਕਰਨਾ ਹੁੰਦਾ ਹੈ। ਜ਼ਰੂਬਾਬਲ ਨੇ ਮੰਦਰ ਦੀ ਨੀਂਹ ਰੱਖਣ ਲਈ ਖੰਡਰ ਸਾਫ਼ ਕੀਤੇ, ਜੋ ਕਿ ਇੱਕ ਸ਼ਾਨਦਾਰ ਕੰਮ ਸੀ। ਇਹ ਇੱਕ ਸਰੀਰਕ ਕੰਮ ਸੀ, ਪਰ ਅਸਲੀ ਚੁਣੌਤੀ ਇਸ ਤੋਂ ਵੀ ਵੱਡੀ ਸੀ। ਉਸ ਨੂੰ ਆਪਣੇ ਲੋਕਾਂ ਵਿੱਚ ਆਪਸੀ ਵਿਰੋਧ ਅਤੇ ਮਤਭੇਦਾਂ ਦਾ ਸਾਹਮਣਾ ਕਰਨਾ ਪਿਆ, ਜਿਵੇਂ ਕਿ ਨਿਰਾਸ਼ਾ ਅਤੇ ਹੌਸਲਾ ਟੁੱਟਣਾ, ਵੱਖ-ਵੱਖ ਵਿਚਾਰਾਂ ਵਾਲੇ ਲੋਕ, ਬਾਹਰੀ ਵਿਰੋਧ। ਇਸ ਲਈ ਜ਼ਰੂਬਾਬਲ ਦਾ ਕੰਮ ਸਿਰਫ ਇੱਟਾਂ ਅਤੇ ਪੱਥਰਾਂ ਨਾਲ ਜੁੜਿਆ ਨਹੀਂ ਸੀ। ਉਸ ਨੂੰ ਆਪਣੇ ਲੋਕਾਂ ਦੇ ਅੰਦਰ ਵਿਸ਼ਵਾਸ, ਏਕਤਾ ਅਤੇ ਹੌਸਲਾ ਵੀ ਮੁੜ ਸੁਰਜੀਤ ਕਰਨਾ ਸੀ। ਇਹ ਇੱਕ ਭਾਈਚਾਰੇ ਨੂੰ ਸਾਈਕੋਲੋਜੀਕਲੀ ਅਤੇ ਸਪਿਰਚੁਅਲੀ, ਭਾਵ ਮਨੋਵਿਗਿਆਨਿਕ ਅਤੇ ਅਧਿਆਤਮਿਕ ਤੌਰ ਤੇ ਦੁਬਾਰਾ ਬਣਾਉਣ ਦਾ ਕੰਮ ਸੀ। ਏਕਤਾ ਦੀ ਬਜਾਏ ਉੱਥੇ ਵੰਡ ਸੀ। ਇਹ ਸਾਨੂੰ ਸਿਖਾਉਂਦਾ ਹੈ ਕਿ ਸਰੀਰਕ ਬਹਾਲੀ ਦਾ ਸਫ਼ਰ ਤਾਂ ਸਿਰਫ ਇੱਕ ਹਿੱਸਾ ਹੈ, ਗੁਲਾਮਾਂ ਨੂੰ ਆਪਣੇ ਦਿਲਾਂ ਅਤੇ ਰਿਸ਼ਤਿਆਂ ਨੂੰ ਵੀ ਸੁਧਾਰਨ ਦੀ ਲੋੜ ਸੀ। ਅੱਜ ਅਸੀਂ ਆਪਣੇ ਮੰਦਰ ਕਿਵੇਂ ਬਣਾ ਸਕਦੇ ਹਾਂ? ਉਹਨਾਂ ਖੇਤਰਾਂ ਬਾਰੇ ਸੋਚੋ ਜਿਨ੍ਹਾਂ ਨੂੰ ਤੁਹਾਡੀ ਜ਼ਿੰਦਗੀ ਵਿੱਚ ਬਹਾਲੀ ਦੀ ਲੋੜ ਹੈ। ਸ਼ਾਇਦ ਕੁਝ ਰਿਸ਼ਤੇ ਜਿਨ੍ਹਾਂ ਨੂੰ ਠੀਕ ਕਰਨ ਦੀ ਲੋੜ ਹੈ, ਜਾਂ ਨਿੱਜੀ ਕੁਝ ਜ਼ਖਮ ਹਨ ਜਿਨ੍ਹਾਂ ਨੂੰ ਪਰਮੇਸ਼ਵਰ ਦੇ ਛੋਹ ਦੀ ਲੋੜ ਹੈ।
ਤੁਹਾਡੇ ਦਿਲ ਦਾ ਕੋਈ ਹਿੱਸਾ ਖੰਡਰ ਵਰਗਾ ਮਹਿਸੂਸ ਹੁੰਦਾ ਹੈ? ਗੁਲਾਮਾਂ ਦਾ ਸਫ਼ਰ ਸਾਨੂੰ ਯਾਦ ਦਿਵਾਉਂਦਾ ਹੈ ਕਿ ਪਰਮੇਸ਼ਵਰ ਬਹਾਲੀ ਦੀ ਪ੍ਰਕਿਰਿਆ ਵਿੱਚ ਸਾਡੇ ਨਾਲ ਹੈ। ਇਸ ਵਿੱਚ ਸਮਾਂ ਅਤੇ ਮਿਹਨਤ ਲੱਗ ਸਕਦੀ ਹੈ, ਪਰ ਉਸ ਦੇ ਮਾਰਗਦਰਸ਼ਨ ਨਾਲ ਅਸੀਂ ਜੋ ਟੁੱਟ ਗਿਆ ਹੈ ਉਸ ਨੂੰ ਦੁਬਾਰਾ ਬਣਾ ਸਕਦੇ ਹਾਂ। ਆਪਣੇ ਜੀਵਨ ਤੇ ਵਿਚਾਰ ਕਰੋ ਕੀ ਚੀਜ਼ ਨੂੰ ਸਾਫ਼ ਕਰਨ ਦੀ ਲੋੜ ਹੈ ਤਾਂ ਜੋ ਕੁਝ ਨਵਾਂ ਬਣਾਇਆ ਜਾ ਸਕੇ। ਇਸ ਬਾਰੇ ਸੋਚੋ। ਯਾਦ ਰੱਖੋ ਕਿ ਗੁਲਾਮਾਂ ਨਾਲ ਪਰਮੇਸ਼ਵਰ ਦਾ ਵਾਅਦਾ ਤੁਹਾਡੇ ਨਾਲ ਵੀ ਉਸੇ ਤਰ੍ਹਾਂ ਹੈ। ਉਹ ਉਸ ਕੰਮ ਨੂੰ ਪੂਰਾ ਕਰਨ ਲਈ ਵਫਾਦਾਰ ਹੈ ਜੋ ਉਸ ਨੇ ਤੁਹਾਡੇ ਵਿੱਚ ਸ਼ੁਰੂ ਕੀਤਾ ਹੈ। ਆਪਣੇ ਜੀਵਨ ਦੇ ਉਹਨਾਂ ਖੇਤਰਾਂ ਬਾਰੇ ਸੋਚੋ ਜੋ ਟੁੱਟੇ ਹੋਏ ਜਾਂ ਬਹਾਲੀ ਦੀ ਲੋੜ ਮਹਿਸੂਸ ਕਰਦੇ ਹਨ। ਕੀ ਰਿਸ਼ਤੇ ਹਨ ਜਿਨ੍ਹਾਂ ਨੂੰ ਸੁਧਾਰਨ ਦੀ ਲੋੜ ਹੈ ਜਾਂ ਨਿੱਜੀ ਚੁਣੌਤੀਆਂ ਹਨ ਜਿਨ੍ਹਾਂ ਲਈ ਪਰਮੇਸ਼ਵਰ ਦੇ ਚੰਗਾ ਕਰਨ ਵਾਲੇ ਛੋਹ ਦੀ ਲੋੜ ਹੈ? ਇਹਨਾਂ ਖੇਤਰਾਂ ਵਿੱਚ ਪਰਮੇਸ਼ਵਰ ਦੇ ਮਾਰਗਦਰਸ਼ਨ ਲਈ ਪ੍ਰਾਰਥਨਾ ਕਰਨ ਲਈ ਸਮਾਂ ਕੱਢੋ ਅਤੇ ਦੁਬਾਰਾ ਬਣਾਉਣ ਦੀ ਤਾਕਤ ਅਤੇ ਏਕਤਾ ਅਤੇ ਸ਼ਾਂਤੀ ਦੀ ਖੋਜ ਕਰਨ ਦੀ ਬੁੱਧੀ ਲਈ ਬੇਨਤੀ ਕਰੋ। ਬੀਤੇ ਦੇ ਦੁੱਖਾਂ ਅਤੇ ਵਿਸ਼ਵਾਸਾਂ ਦੇ ਖੰਡਰਾਂ ਨੂੰ ਸਾਫ਼ ਕਰਨ ਦਾ ਵਾਅਦਾ ਕਰੋ ਅਤੇ ਇੱਕ ਮਜ਼ਬੂਤ, ਵਧੇਰੇ ਏਕਤਾ ਵਾਲੇ ਦਿਲ ਅਤੇ ਜੀਵਨ ਦਾ ਨਿਰਮਾਣ ਕਰਨ ਲਈ ਪਰਮੇਸ਼ਵਰ ਦੀ ਵਫਾਦਾਰੀ ਤੇ ਭਰੋਸਾ ਰੱਖੋ। ਹੇ ਸਵਰਗੀ ਪਿਤਾ, ਇਸੇ ਪਲ ਮੈਂ ਤੇਰੇ ਅੱਗੇ ਆਉਂਦਾ ਹਾਂ ਅਤੇ ਬੇਨਤੀ ਕਰਦਾ ਹਾਂ ਕਿ ਤੁਸੀਂ ਮੇਰੀ ਜ਼ਿੰਦਗੀ ਦਾ ਨਿਰੀਖਣ ਕਰੋ। ਮੈਨੂੰ ਅਤੇ ਮੇਰੇ ਦਿਲ ਨੂੰ ਜਾਂਚੋ ਤਾਂ ਜੋ ਮੇਰੇ ਅੰਦਰ ਦਾ ਕੋਈ ਵੀ ਹਿੱਸਾ ਜੋ ਨਿਰਾਸ਼ਾ ਅਤੇ ਹਾਰਾਂ ਕਾਰਨ ਸਖਤ ਹੋ ਗਿਆ ਹੈ, ਉਹ ਮੁੜ ਇਜ਼ਰਾਈਲੀਆਂ ਦੇ ਦਿਲਾਂ ਵਾਂਗ ਨਰਮ ਬਣ ਜਾਵੇ। ਜਦ ਮੈਂ ਲੋਕਾਂ ਵੱਲੋਂ ਨਕਾਰਿਆ ਹੋਇਆ ਮਹਿਸੂਸ ਕਰਾਂ ਤਾਂ ਮੈਨੂੰ ਸਹੀ ਦ੍ਰਿਸ਼ਟੀਕੋਣ ਦਿਓ ਤਾਂ ਜੋ ਮੈਂ ਜਾਣ ਸਕਾਂ ਕਿ ਤੁਸੀਂ ਸਾਰੀਆਂ ਕੌਮਾਂ ਦੇ ਸਾਰੇ ਲੋਕਾਂ ਨੂੰ ਮਾਫੀ ਅਤੇ ਨਵੇਂਪਨ ਦੀਆਂ ਆਪਣੀਆਂ ਸ਼ਾਨਦਾਰ ਬਰਕਤਾਂ ਵਿੱਚ ਹਿੱਸਾ ਲੈਣ ਲਈ ਬੁਲਾਇਆ ਹੈ। ਜਿਵੇਂ-ਜਿਵੇਂ ਮੇਰੀ ਜ਼ਿੰਦਗੀ ਵਿੱਚ ਤੇਰੀ ਹੋਰ ਜ਼ਿਆਦਾ ਤਾਂਘ ਵੱਧਦੀ ਹੈ, ਮੈਂ ਤੇਰੇ ਬਚਨ ਵੱਲ ਆਸ ਨਾਲ ਵੇਖਾਂਗਾ, ਕਿਉਂਕਿ ਇਹ ਤੇਰੇ ਬਚਨ ਵਿੱਚ ਹੀ ਹੈ ਕਿ ਤੁਸੀਂ ਮੈਨੂੰ ਸਭ ਤੋਂ ਵੱਡੇ ਪਿਆਰ ਅਤੇ ਸਵੀਕਾਰਤਾ ਵੱਲ ਇਸ਼ਾਰਾ ਕਰਦੇ ਹੋ, ਜੋ ਕਿ ਮਸੀਹ ਯਿਸੂ ਦਾ ਪਿਆਰ ਹੈ। ਇਸ ਲਈ ਮੇਰਾ ਦਿਲ ਸ਼ਾਂਤ ਰਹੇਗਾ, ਭਾਵੇਂ ਦੂਸਰੇ ਮੈਨੂੰ ਦੂਰ ਧੱਕਣ, ਕਿਉਂਕਿ ਪ੍ਰਭੂ, ਤੇਰੇ ਵਿੱਚ ਮੇਰੀ ਪੂਰੀ ਪਹੁੰਚ ਅਤੇ ਸਵੀਕਾਰਤਾ ਹੈ। ਮੈਂ ਤੇਰੇ ਮੰਦਰ ਵਿੱਚ ਸੰਬੰਧ ਰੱਖਦਾ ਹਾਂ। ਮੇਰਾ ਪ੍ਰਭੂ ਦੇ ਘਰ ਨੂੰ ਬਣਾਉਣ ਵਿੱਚ ਮਦਦ ਕਰਨ ਦਾ ਇੱਕ ਕਾਰਜ ਹੈ ਅਤੇ ਮੈਂ ਮਸੀਹ ਦੀ ਦੇਹ ਨਾਲ ਸੰਬੰਧ ਰੱਖਦਾ ਹਾਂ, ਜੋ ਕਿ ਤੇਰੀ ਕਲੀਸਿਯਾ ਹੈ। ਯੀਸ਼ੂ ਦੇ ਨਾਮ ਵਿੱਚ, ਆਮੀਨ।